ਅੱਜ ਚੋਣ ਜਾਬਤੇ ਦੇ ਦੌਰਾਨ ਇੱਕ ਦੂਜੀ ਵਾਰੀ ਦੇਖਣ ਨੂੰ ਮਿਲਿਆ, ਪਹਿਲਾਂ ਐਸਐਸਪੀ ਇਸੇ ਤਰ੍ਹਾਂ ਬਦਲੇ ਗਏ, ਜਿਹੜੇ ਪ੍ਰਮੋਟੀ ਸੀ ਉਹਨਾਂ ਨੂੰ ਹਟਾ ਕੇ ਤੇ ਹੋਰਨਾਂ ਨੂੰ ਲਾ ਦਿੱਤਾ ਗਿਆ ਮੈਰਿਟ ਦੇ ਆਧਾਰ ਤੇ। ਹੁਣ ਦੋ ਵੱਡੇ ਪੁਲਿਸ ਅਧਿਕਾਰੀ, ਉਹ ਵੀ ਸੀਪੀ, ਪੁਲਿਸ ਕਮਿਸ਼ਨਰ jalandhar ਦੇ ਤੇ ਲੁਧਿਆਣੇ ਦੇ, ਚੋਣ ਜਾਬਤੇ ਦੇ ਦੌਰਾਨ ਚੋਣ ਕਮਿਸ਼ਨ ਦੇ ਹੁਕਮਾਂ ਤੋਂ ਬਾਅਦ ਹਟਾ ਦਿੱਤੇ ਗਏ ਆ, ਬਦਲ ਦਿੱਤੇ ਗਏ ਆ। ਹੁਣ ਅਗਲੀ ਲਿਸਟ ਮੰਗੀ ਗਈ ਆ ਕਿ ਕਿਹੜੇ ਲਾਉਣੇ ਆ। ਇਸ ਦੀ ਵਜ੍ਹਾ ਕੀ ਹੋ ਸਕਦੀ ਹੈ?
ਦੇਖੋ, ਇਹ ਤਾਂ ਬੜਾ ਸੀਰੀਅਸ ਮਸਲਾ ਹੈਗਾ ਕਿ ਇਹਨਾਂ ਦੋ ਪੁਲਿਸ ਅਫਸਰਾਂ ਨੂੰ ਹਟਾਇਆ ਹੀ ਨਹੀਂ ਗਿਆ, ਬਲਕਿ ਇਹ ਵੀ ਆਰਡਰ ਪਾਸ ਕੀਤੇ ਹੈਗੇ ਨੇ ਭਾਰਤੀ ਇਲੈਕਸ਼ਨ ਕਮਿਸ਼ਨ ਨੇ ਕਿ ਇਹਨਾਂ ਨੂੰ ਚੋਣਾਂ ਦੇ ਦੌਰਾਨ ਕੋਈ ਡਿਊਟੀ ਵੀ ਨਾ ਦਿੱਤੀ ਜਾਵੇ ਚੋਣ ਦੇ ਨਾਲ, ਇਲੈਕਸ਼ਨ ਦੇ ਰਿਗਾਰਡਿੰਗ। ਹੁਣ ਕਿੰਨਾ ਸੀਰੀਅਸ ਉਹ ਇੱਕ ਅਫਸਰਾਂ ਵਾਸਤੇ ਇਹ ਇੱਕ ਮਤਲਬ ਦੋਸ਼ੀ ਡਿਕਲੇਅਰ ਕਰ ਦਿੱਤੇ ਹੈਗੇ ਨੇ ਭਾਰਤੀ ਚੋਣ ਕਮਿਸ਼ਨ ਨੇ। ਹੁਣ ਆਹ ਦੋ ਆਫੀਸਰ ਦੋਨੇ 2009 ਬੈਚ ਦੇ ਨੇ, ਇੱਕ jalandhar ਲੱਗੇ ਨੇ ਸਵਪਨ ਸ਼ਰਮਾ ਔਰ ਦੂਜੇ ਕੁਲਦੀਪ ਚਾਹਲ ਸਾਹਿਬ ਲੁਧਿਆਣੇ ਲੱਗੇ ਨੇ ਸੀਪੀ। ਹੁਣ ਆਹ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਆਇਆ ਆਰਡਰ, ਔਰ ਸਰਕਾਰ ਨੂੰ ਤੇ ਮੰਨਣਾ ਪੈਣਾ, ਪਰ ਨਾਲ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਸ਼ਰਤ ਆ ਕਿ ਇਹਨਾਂ ਨੂੰ ਚੋਣਾਂ ਤੱਕ ਇਲੈਕਸ਼ਨ ਡਿਊਟੀ ਨਾ ਦਿੱਤੀ ਜਾਵੇ, ਬੜਾ ਸੰਗੀਨ ਜੁਰਮ ਆ। ਹੁਣ ਜਿਹੜਾ ਪ੍ਰੈਸ ਨੋਟ ਪਬਲਿਕ ਰਿਲੇਸ਼ਨ ਨੇ ਜਾਰੀ ਕੀਤਾ, ਉਹਦੇ 'ਚ ਤੇ ਸ਼ਿਕਾਇਤਕਰਤਾ ਬਾਰੇ ਨਹੀਂ ਕੌਣ ਆ ਵੀ ਸ਼ਿਕਾਇਤਕਰਤਾ ਕੌਣ ਆ, ਕੀ ਉਹ ਅਕਾਲੀ ਦਲ ਨੇ ਸ਼ਿਕਾਇਤ ਕੀਤੀ, ਕੀ ਉਹ ਕਾਂਗਰਸ ਨੇ ਕੀਤੀ, ਕੀ ਉਹ ਬੀਜੇਪੀ ਨੇ ਕੀਤੀ, ਕਿਹਨੇ ਕੀਤੀ ਹੈਗੀ ਆ। ਲੇਕਿਨ ਮਹੱਤਵਪੂਰਨ ਜ਼ਿਲ੍ਹੇ ਦੋਨੇ, ਔਰ ਦੋਨਾਂ ਤੇ ਬੀਜੇਪੀ ਬੜੀ ਸਟਰੋਂਗ ਕੈਂਡੀਡੇਟ ਆ। ਇੱਕ ਸੁਸ਼ੀਲ ਰਿੰਕੂ, ਉਹ ਪਹਿਲਾਂ ਆਪ ਦਾ ਐਮਪੀ ਸੀ, ਕਾਂਗਰਸ ਦਾ ਐਮਐਲਏ, ਆਪ ਦਾ ਐਮਪੀ, ਹੁਣ ਬੀਜੇਪੀ ਤੋਂ ਟਿਕਟ ਚੋਣ ਲੜਿਆ। ਲੁਧਿਆਣੇ ਰਵਨੀਤ ਸਿੰਘ ਬਿੱਟੂ, ਲੁਧਿਆਣੇ ਜਾ ਰਹੇ ਨੇ ਪ੍ਰਾਈਮ ਮਿਨਿਸਟਰ ਸਾਹਿਬ ਤੇ jalandhar ਜਾ ਰਹੇ ਨੇ ਅਮਿਤ ਸ਼ਾਹ ਸਾਹਿਬ। ਹੁਣ ਕੀ ਇਹ ਜਿਹੜੇ ਦੋਨੇ ਪੁਲਿਸ ਅਫਸਰ ਨੇ, ਕੋਈ ਐਲੀਗੇਸ਼ਨ ਤੇ ਲੱਗੇ ਨਹੀਂ, ਸ਼ਿਕਾਇਤ ਦੇ ਵਿੱਚ ਕੀ ਹੈ, ਕਿਸ ਸ਼ਿਕਾਇਤ ਦੇ ਆਧਾਰ ਤੇ, ਕਿਸ ਗਰਾਊਂਡ ਤੇ ਇਲੈਕਸ਼ਨ ਕਮਿਸ਼ਨ ਨੇ ਅਫਸਰ ਬਦਲਤੇ? ਇਲੈਕਸ਼ਨ ਕਮਿਸ਼ਨ ਦੱਸੇ ਪੰਜਾਬ ਦੀ ਜਨਤਾ ਨੂੰ, ਪੰਜਾਬ ਸਰਕਾਰ ਨੂੰ ਦੱਸੇ ਕਿ ਇਹਨਾਂ ਤੇ ਆਹ ਦੋਸ਼ ਨੇ, ਸ਼ਿਕਾਇਤ ਕਰਤਾ ਕੌਣ ਆ, ਤਾਂ ਹੀ ਹਟਾਏ। ਤੇ ਤੁਸੀਂ ਫਿਰ ਇਲੈਕਸ਼ਨ ਕਮਿਸ਼ਨ ਦੱਸ ਕਿਉਂ ਨਹੀਂ ਰਹੀ ਹੈਗੀ? ਔਰ ਕੀ ਬੀਜੇਪੀ ਦਾ ਪ੍ਰੈਸ਼ਰ ਹੈ ਜਾਂ ਕਿਹਦਾ ਪ੍ਰੈਸ਼ਰ, ਜਾਂ ਅਕਾਲੀ ਦਲ ਨੇ ਸ਼ਿਕਾਇਤ ਕੀਤੀ ਹੈਗੀ? ਤੁਸੀਂ ਦੋ ਆਫੀਸਰ ਆ, ਉਹਨਾਂ ਦੀ ਜਗ੍ਹਾ ਠੀਕ ਹੈ, ਲਾਜ਼ਮੀ ਤੌਰ ਤੇ ਪੈਨਲ ਮੰਗ ਲਿਆ ਕਿ ਲੁਧਿਆਣੇ ਵਾਸਤੇ ਵੀ ਤਿੰਨ ਆਈਪੀਐਸ ਅਫਸਰਾਂ ਦਾ ਪੈਨਲ, jalandhar ਵਾਸਤੇ ਵੀ ਤਿੰਨ ਆਈਪੀਐਸ ਅਫਸਰਾਂ ਦਾ ਪੈਨਲ, ਜਿਹਦੀ ਮੈਰਿਟ ਬਣਦੀ ਉਹ ਜਿਹੜਾ ਸੀਨੀਅਰ ਮੋਸਟ ਹੋਊਗਾ ਉਹ ਸੀਪੀ ਲੱਗ ਜੂਗਾ। ਪਰ ਤੁਸੀਂ ਤਾਂ ਉਹਨਾਂ ਨੂੰ ਕਹਿੰਦੇ ਇਲੈਕਸ਼ਨ ਡਿਊਟੀ ਨਹੀਂ ਦੇਣੀ ਹੈਗੀ। ਇਹ ਬੜਾ ਆਪਣੇ ਆਪ 'ਚ ਜਿਹੜਾ ਸਰਕਾਰ ਇਲੈਕਸ਼ਨ ਕਮਿਸ਼ਨ ਨੇ ਪ੍ਰੈਸ ਨੋਟ ਕੱਢਿਆ, ਬੜਾ ਉਹ ਵਿਚਾਰਨ ਵਾਲੀ ਗੱਲ ਆ। ਦੂਜੀ, ਇਸ ਤੋਂ ਪਹਿਲਾਂ ਵੀ ਪੰਜ ਜਿਹੜੇ ਅਫਸਰ ਬਦਲੇ ਸੀ, ਪਠਾਨਕੋਟ, jalandhar ਦਿਹਾਤੀ, ਮਲੇਰਕੋਟਲਾ, ਖੰਨਾ ਤੇ ਇੱਕ ਬਦਲਿਆ ਸੀ ਬਠਿੰਡਾ। ਬਠਿੰਡੇ ਦੇ ਜਿਹੜੇ IPS officer ਸੀ ਹਰਮਨਬੀਰ ਸਿੰਘ ਗਿੱਲ, ਇਸ ਕਰਕੇ ਬਦਲਦੇ ਕਿਉਂਕਿ ਉਹਨਾਂ ਦੇ ਭਰਾ ਕਾਂਗਰਸ ਦੇ ਐਮਪੀ ਸੀ, ਉਹਨਾਂ ਨੂੰ ਇਸ ਕਰਕੇ ਚਾਰ ਇਸ ਕਰਕੇ ਬਦਲਦੇ ਕਿ ਉਹ ਆਈਪੀਐਸ ਨਹੀਂ, ਉਹਨਾਂ ਦੀ ਜਗ੍ਹਾ ਹੁਣ ਆਈਪੀਐਸ ਆਫੀਸਰ ਲਾਤੇ। ਪਰ ਇਹਨਾਂ ਦੇ ਨਾਲ ਸਪੈਸ਼ਲ ਲਿਖਿਆ ਗਿਆ ਭਾਰਤੀ ਚੋਣ ਕਮਿਸ਼ਨ ਵੱਲੋਂ ਵੀ ਆਖਿਰ ਵਜ੍ਹਾ ਕੀ, ਔਰ ਪੰਜਾਬ ਨੂੰ ਦੱਸਣਾ ਚਾਹੀਦਾ, ਸਰਕਾਰ ਨੂੰ ਦੱਸਣਾ ਚਾਹੀਦਾ। ਹੁਣ ਲਾਜ਼ਮੀ ਤੌਰ ਤੇ ਉਹਨਾਂ ਦੀ ਜਗ੍ਹਾ ਪੈਨਲ ਨਵਾਂ ਚਲਾ ਗਿਆ, ਅੱਜ ਹੀ ਸ਼ਾਮ ਤੱਕ ਸ਼ਾਇਦ ਆਰਡਰ ਵੀ ਆ ਜਾਣ, ਜਦੋਂ ਤੱਕ ਸਾਨੂੰ ਲੋਕਾਂ ਨੇ ਸੁਣਨਾ, ਉਦੋਂ ਤੱਕ ਜਲੰਧਰ ਔਰ ਲੁਧਿਆਣੇ ਨੂੰ ਸੀਪੀ ਨਵੇਂ ਮਿਲ ਜਾਣਗੇ। ਲੇਕਿਨ ਆਹ ਜਿਹੜੀ ਨਾਲ ਸ਼ਰਤ ਲਾ ਦਿੱਤੀ, ਇਹ ਬੜਾ ਸੀਰੀਅਸ ਔਰ ਪੰਜਾਬ ਸਰਕਾਰ ਨੂੰ ਲਾਜ਼ਮੀ ਤੌਰ ਤੇ ਝਟਕਾ। ਹਾਲਾਂਕਿ ਜਿੱਦਣ 4 ਤਰੀਕ ਨੂੰ ਰਿਜ਼ਲਟ ਆਣੇ ਔਰ 5-6 ਤਰੀਕ ਨੂੰ ਇਹ ਦੋਨੇ ਫੇਰ ਉਹ ਸੇਮ ਜਗ੍ਹਾ ਤੇ ਲੱਗ ਜਾਣਗੇ। ਸਰਕਾਰਾਂ ਇਦਾਂ ਹੀ ਕਰਦੀਆਂ, ਜਿਹੜੇ ਆਫੀਸਰ ਹਟਾਏ ਨੇ ਇਲੈਕਸ਼ਨ ਕਮਿਸ਼ਨ, ਪੂਰੇ ਹਿੰਦੁਸਤਾਨ 'ਚ ਹੀ ਇਹ ਚੱਲਦਾ, ਕੋਈ ਪੰਜਾਬ 'ਚ ਨਵੀਂ ਗੱਲ ਨਹੀਂ ਜਾਂ aam aadmi party ਕੋਈ ਨਵੀਂ ਗੱਲ ਨਹੀਂ ਕਰ ਰਹੀ। ਇਹ ਇੱਕ ਚੱਲਦਾ ਰਹਿੰਦਾ ਕਿ ਇਲੈਕਸ਼ਨ ਕਮਿਸ਼ਨ ਹਟਾਇਆ ਫਿਰ ਲਾਤਾ, ਇਲੈਕਸ਼ਨ ਕਮਿਸ਼ਨ ਹਟਾਤਾ ਫਿਰ ਲਾਤਾ, ਇਹ ਲੱਗੇ ਜਾਣਗੇ। ਜਲੰਧਰ ਦਾ ਡੀਸੀ ਵੀ ਬਦਲਿਆ ਸੀ, ਵਿਸ਼ੇਸ਼ ਰੰਗਲ ਨੂੰ ਗੁਰਦਾਸਪੁਰ ਭੇਜਤਾ ਸੀ, ਗੁਰਦਾਸਪੁਰ ਵਾਲੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੂੰ ਜਲੰਧਰ ਭੇਜ ਦਿੱਤਾ ਸੀ। ਪਰ ਵਿਸ਼ੇਸ਼ ਰੰਗਲ ਬਾਰੇ ਇਹ ਨਹੀਂ ਸੀ ਕਿਹਾ ਕਿ ਉਹਨੂੰ ਇਲੈਕਸ਼ਨ ਡਿਊਟੀ ਨਹੀਂ ਦੇਣੀ, ਉਹਨੂੰ ਫਿਰ ਡੀਸੀ ਲਾ ਦਿੱਤਾ ਗਿਆ। ਇਹ ਵੀ ਸੀਨੀਅਰ ips officer ਨੇ ਔਰ ਉਹਨਾਂ ਤੋਂ ਸੀਨੀਅਰ ਨੇ, ਵਿਸ਼ੇਸ਼ ਰੰਗਲ ਹੋਣਾਂ ਤੋਂ ਸੀਨੀਅਰ ਮੋਸਟ 2009 ਬੈਚ ਦੇ ਨੇ, ਤੇ ਤੁਸੀਂ ਉਹਨਾਂ ਨੂੰ ਕਹਿੰਦੇ ਕਿ ਇਹਨਾਂ ਨੂੰ ਇਲੈਕਸ਼ਨ ਡਿਊਟੀ ਨਹੀਂ ਦੇਣੀ ਹੈਗੀ। ਇਹ ਉਹ ਜਦੋਂ ਕਿਸੇ ਆਫੀਸਰ ਬਾਰੇ ਇਦਾਂ ਦੇ ਕਮੈਂਟ ਆ ਜਾਂਦੇ ਨੇ ਕਮਿਸ਼ਨ ਸਾਈਡ ਤੋਂ ਜਾਂ ਸਰਕਾਰ ਸਾਈਡ ਤੋਂ, ਉਹ ਖੁਦ ਬੰਦਾ ਸੋਚਣ ਵਾਸਤੇ ਮਜਬੂਰ ਹੋ ਜਾਂਦਾ ਕਿ ਮੈਂ ਤਾਂ ਕੋਈ ਜੁਰਮ ਨਹੀਂ ਕੀਤਾ, ਮੇਰੀ ਗਲਤੀ ਕੀ ਹੈ, ਮੇਰਾ ਗੁਨਾਹ ਕੀ ਹੈ। ਹੁਣ ਦੋਨੇ ਪੁਲਿਸ ਅਫਸਰ ਕਹਿੰਦੇ ਨੇ ਕਿ ਸਾਡਾ ਗੁਨਾਹ ਕੀ ਹੈ ਜਿਹੜਾ ਤੁਸੀਂ ਕਹਿੰਦੇ ਇਲੈਕਸ਼ਨ ਡਿਊਟੀ ਨਹੀਂ, ਤਾਂ ਕੀ ਹੁੰਦਾ ਕਿ ਇੱਥੋਂ ਹਟਾ ਕੇ ਦੂਜੀ ਜਗ੍ਹਾ ਲਾਇਆ ਜਾਂਦਾ ਹੈਗਾ। ਤੇ ਇਹਨਾਂ ਨੂੰ ਹੁਣ ਸਰਕਾਰ ਚਲੋ ਪੋਸਟਿੰਗ ਪਤਾ ਨਹੀਂ ਕਿੱਥੇ ਦਿੰਦੀ ਹੈਗੇ, ਖੁੱਡੇ ਲਾਈਨ ਲਾ ਦੇਣਗੇ, ਹੋਰ ਤਾਂ ਕੋਈ ਪੋਸਟ, ਕਿਉਂਕਿ ਤਿੰਨ ਹੀ ਆ ਸੀਪੀ, ਜਲੰਧਰ, ਅੰਮ੍ਰਿਤਸਰ ਤੇ ਲੁਧਿਆਣਾ। ਅੰਮ੍ਰਿਤਸਰ ਲੱਗੇ ਨੇ ਗੁਰਪ੍ਰੀਤ ਸਿੰਘ ਭੁੱਲਰ ਹੋਣੀ ਲੱਗੇ ਨੇ, ਇੱਥੇ ਇਹ ਲੱਗੇ ਨੇ ਡੀਆਈਜੀ ਰੈਂਕ ਦੇ ਅਧਿਕਾਰੀ। ਹਾਲਾਂਕਿ ਜਦੋਂ ਅਕਾਲੀਆਂ ਵੇਲੇ ਇਹ ਪੋਸਟ ਕ੍ਰੀਏਟ ਕੀਤੀ ਗਈ ਸੀ, ਉਦੋਂ ਆਈਜੀ ਲੈਵਲ ਦੇ ਅਧਿਕਾਰੀ ਸੀਪੀ, ਆਈਜੀ ਲੈਵਲ ਦੇ ਅਧਿਕਾਰੀ ਲਾਇਆ ਜਾਵੇਗਾ ਸੀਪੀ, ਪਰ ਹੌਲੀ ਹੌਲੀ ਡੀਆਈਜੀ ਕਰਤੇ। ਮਹਾਰਾਸ਼ਟਰ ਦੀ ਕਾਪੀ ਕੀਤੀ ਹੈਗੀ ਸੀ, ਲੇਕਿਨ ਪੰਜਾਬ ਦੇ ਵਿੱਚ ਜਿਹੜਾ police commissioner ਸਿਸਟਮ ਆ ਨਾ ਜੀ, ਉਹ ਕਾਮਯਾਬ ਨਹੀਂ ਹੋਇਆ ਜੋ ਮਹਾਰਾਸ਼ਟਰ ਵਗੈਰਾ 'ਚ ਕਾਮਯਾਬ ਆ।